ਉਹ ਮੇਰੀ ਗੱਲ ਸੁਣ, ਆਟਾ ਪਾਤਾ ਵਾ, ਮੱਛੀ ਫਸਣ ਵਾਲੀ ਆ। ਬਾਕੀ ਕੰਮ ਤੂੰ ਸਾਂਭ ਲਈ, ਠੀਕ ਆ?
ਭਾਜੀ ਪਹਿਲਾਂ ਜੁਗਾੜ ਹੈਗਾ ਤੁਹਾਡੇ ਕੋਲ ਤੀਹ ਪੈਂਤੀ ਲੱਖ ਰੁਪਏ ਦਾ, ਚਾਲੀ ਲੱਖ ਰੁਪਏ ਦਾ ਹੈਗਾ ਜੁਗਾੜ? ਜਿਹੜੇ ਪਾਸੇ ਨੂੰ ਉਹ ਤੁਰਿਆ ਮੁੜਨਾ ਔਖਾ ਆ।
ਅੱਜ ਥੋੜਾ ਜਿਹਾ ਮਨ ਵੀ ਪਰੇਸ਼ਾਨ ਆ, ਚਲੋ ਤੁਹਾਡੇ ਨਾਲ ਦੁੱਖ ਸੁੱਖ ਕਰਕੇ ਮੇਰਾ ਮਨ ਹੌਲਾ ਤਾਂ ਹੋ ਗਿਆ।
ਉਹ ਹਾਂਜੀ,
ਸਤਿ ਸ਼੍ਰੀ ਅਕਾਲ ਗੋਲਡੀ ਭਾਜੀ।
ਕੀ ਹਾਲ ਚਾਲ ਆ ਭਾਜੀ? ਕੀ ਗੱਲ ਆ, ਪੈਸੇ ਤੁਸੀਂ ਇੱਥੇ ਕਾਊਂਟਰ ਤੇ ਹੀ ਰੱਖੀ ਬੈਠੇ ਹੋ, ਜ਼ਿਆਦੇ ਆ ਗਏ ਪੈਸੇ?
ਮੈਂ ਠੀਕ। ਪੈਸੇ ਦੀ ਸੁਣ ਲਓ ਭਾਜੀ, ਆਪਣਾ ਛੋਟਾ ਨਹੀਂ ਮਨਿੰਦਰ,
ਹੂੰ। ਹਾਂ ਹਾਂ ਮਨਿੰਦਰ।
ਕਿਸੇ ਪਾਰਟੀ ਤੋਂ ਪੇਮੈਂਟ ਲਿਆਉਣੀ ਸੀ। ਪਤਾ ਨਹੀਂ ਕੀ ਹੋਇਆ, ਚੰਗਾ ਭਲਾ ਗਿਆ ਕੰਮ ਤੇ, ਕੋਈ ਕੰਮ ਕਰਨਾ ਸੀ, ਕਰਕੇ ਆ ਕੇ ਪੇਮੈਂਟ ਲਿਆ ਕੇ ਭਗਾ ਕੇ ਸੁੱਟ ਗਿਆ ਤੇ ਮੈਨੂੰ ਕਹਿੰਦਾ ਭਾਜੀ ਤੁਹਾਨੂੰ ਪੈਸੇ ਨਾਲ ਪਿਆਰ ਆ, ਮੇਰੇ ਨਾਲ ਪਿਆਰ ਨਹੀਂ, ਮੈਂ ਬਾਹਰ ਜਾਣਾ ਚਾਹੁੰਦਾ।
ਉਹ ਯਾਰ ਨਵਜੋਤ ਭਾਜੀ, ਹੁਣ ਤੁਹਾਨੂੰ ਕੀ ਦੱਸਾਂ, ਆ ਜਿਹੜੇ ਆਪਣੇ ਪੰਜਾਬੀਆਂ ਦੇ ਨਾ ਇੱਕ ਭੂਤ ਸਵਾਰ ਹੋਇਆ ਹੋਇਆ ਵੀ ਬਾਹਰ ਜਾਣਾ, ਪਤਾ ਨਹੀਂ ਬਾਹਰ ਕੀ ਇਹਨਾਂ ਦਾ ਖਜ਼ਾਨਾ ਦੱਬਿਆ, ਇੱਥੇ ਕੰਮ ਕਰਕੇ ਰਾਜੀ ਨਹੀਂ, ਕਹਿੰਦੇ ਅਸੀਂ ਬਾਹਰ ਜਾਣਾ।
ਕੰਮ ਕਰ ਰਿਹਾ ਉਰੇ ਭਾਜੀ, ਚੰਗਾ ਭਲਾ ਕੁਝ ਵੀ ਨਹੀਂ ਸੀਗਾ, ਅੱਜ ਇੱਕਦਮ ਆ ਕੇ ਭੂਤ ਸਵਾਰ, ਨਹੀਂ ਜਿਵੇਂ ਮਰਜ਼ੀ ਜੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਭਾਜੀ ਸੌਖਾ ਬਾਹਰ ਜਾਣਾ, ਪੰਜਾਹ ਚਾਲੀ ਪੰਜਾਹ ਲੱਖ ਰੁਪਈਆ ਲਾਉਣਾ, ਇੱਕਦਮ ਬੰਦੇ ਕੋਲ ਇੰਨਾ ਅਰੇਂਜ ਕਿੱਥੋਂ ਹੋਊਗਾ ਤੁਸੀਂ ਦੱਸੋ?
ਇਹਨੂੰ ਨਾ ਕਿਸੇ ਯਾਰ ਦੋਸਤ ਨੇ ਲੁੱਤੀ ਲਾਈ ਹੈ ਵੀ,
ਭਾਜੀ ਮੈਨੂੰ ਵੀ ਲੱਗਦਾ।
ਕਿਉਂਕਿ ਦੇਖੋ ਪਹਿਲਾਂ ਇੱਦਾਂ ਦੀ ਗੱਲ ਤਾਂ ਨਹੀਂ ਕਰਦਾ ਸੀ।
ਕਦੇ ਵੀ ਨਹੀਂ ਭਾਜੀ, ਕਦੇ ਵੀ ਨਹੀਂ।
ਫਿਰ ਬਸ ਤੁਹਾਨੂੰ ਦੱਸਤਾ, ਉਹ ਸੰਗਤ ਦਾ ਅਸਰ ਹੋ ਗਿਆ, ਕੋਈ ਇਹਦਾ ਆੜੀ ਊੜੀ ਗਿਆ ਹੋਣਾ ਬਾਹਰ ਨੂੰ ਤੇ ਇਹਨੂੰ ਪੰਪ ਦੇ ਗਿਆ ਵੀ ਮੈਂ ਇੱਥੇ ਵਧੀਆ ਆ ਜੀ, ਸੁਖੀ ਆ ਜੀ। ਆਪਾਂ ਨੂੰ ਪਤਾ ਹੀ ਆ ਵੀ ਇੱਥੇ ਕਿੰਨੇ ਕੁ ਸੁਖੀ ਨੇ ਬਾਹਰ ਜਾ ਕੇ। ਇੱਥੇ ਦੇਖੋ ਤੁਸੀਂ ਲੋਕੀ ਤੀਹ ਦੀ ਚਾਲੀ ਚਾਲੀ ਲੱਖ ਰੁਪਏ ਲਾ ਕੇ ਬਾਹਰ ਜਾ ਰਹੇ ਆ।
ਮੈਂ ਉਹਨੂੰ ਕਿਹਾ, ਮੈਂ ਕਿਹਾ ਖਬਰਾਂ ਸੁਣ ਰੋਜ਼ ਕੀ ਆਉਂਦੀਆਂ, ਕੋਈ ਹਾਰਟ ਅਟੈਕ ਨਾਲ ਬੱਚਾ ਮਰ ਗਿਆ ਉੱਥੇ, ਕੋਈ ਸਟੂਡੈਂਟਾਂ ਦੇ ਕੰਮ ਨਹੀਂ ਮਿਲਦੇ ਹੈ ਉੱਥੇ, ਕਿੰਨਾ ਭਾਜੀ ਸਟਰਗਲ ਹੈ ਉੱਥੇ।
ਹੂੰ। ਉਹ ਭਾਜੀ ਮੇਰੀ ਭਤੀਜੀ ਗਈ ਹੋਈ ਆ ਬਾਹਰ, ਉਹਨੂੰ ਅੱਜ ਗਏ ਨੂੰ ਅੱਠ ਨੌ ਮਹੀਨੇ ਹੋ ਗਏ।
ਓਕੇ।
ਭਾਜੀ ਇੱਥੋਂ ਹਲੇ ਕੋਲੋਂ ਪੈਸੇ ਜਾ ਰਹੇ ਆ। ਭਾਜੀ ਨਾ ਕਰੋ, ਘਾਟੇ ਦਾ ਸੌਦਾ ਆ, ਇਹ ਚੀਜ਼ਾਂ ਨਾ ਕਰੋ। ਰਜਿਸਟਰੀਆਂ ਆਪਣੇ ਬਾਪ ਦਾਦਿਆਂ ਨੇ ਕਿੱਦਾਂ ਬਣਾਈਆਂ, ਪ੍ਰਾਪਰਟੀਆਂ ਕਿੱਦਾਂ ਬਣੀਆਂ, ਆਪਾਂ ਨੂੰ ਪਤਾ ਨਾ, ਉਹਨਾਂ ਦੀਆਂ ਹੀ ਹਲੇ ਤੱਕ ਚੱਲੀ ਜਾਂਦੀ, ਆਪਾਂ ਆਪਣੇ ਕੋਲੋਂ ਤਾਂ ਹਲੇ ਕੁਛ ਨਹੀਂ ਬਣਾਇਆ।
ਭਾਜੀ ਅਸੀਂ ਮਿਹ ਅਸੀਂ ਮਿਹਨਤ ਕਰਦੇ ਹਾਂ, ਸਾਨੂੰ ਪਤਾ, ਪਰ ਉਹ ਕੱਲ੍ਹ ਦੀ ਪਨੀਰੀ ਆ, ਉਹਨੂੰ ਨਹੀਂ ਪਤਾ ਇਸ ਚੀਜ਼ ਦਾ।
ਤੁਸੀਂ ਮੈਂ ਮੇਰੀ ਸਲਾਹ ਇਹੀ ਆ ਭਾਜੀ ਵੀ ਉਹਨੂੰ ਨਾ ਭੇਜੋ। ਬਾਕੀ ਤੁਹਾਡਾ ਫੈਮਿਲੀ ਦਾ ਹੈਗਾ, ਤੁਸੀਂ ਬਹਿ ਕੇ ਸਾਰੀ ਫੈਮਿਲੀ ਭਾਬੀ ਨਾਲ ਗੱਲ ਕਰਾਓ, ਜੇ ਸਮਝਦਾ, ਜੇ ਨਹੀਂ ਸਮਝਦਾ ਮੇਰੇ ਕੋਲ ਭੇਜ ਦਿਓ, ਇੱਕ ਅੱਧੀ ਵਾਰੀ ਮੈਂ ਵੀ ਕਹਿ ਕੇ ਦੇਖ ਲਊ।
ਚਲੋ ਮੈਂ ਨਾ,
ਜਿਹੜੇ ਪਾਸੇ ਨੂੰ ਉਹ ਤੁਰਿਆ ਮੁੜਨਾ ਔਖਾ ਆ,
ਮੈਨੂੰ ਵੀ ਇਹੀ ਲੱਗਦਾ ਭਾਜੀ,
ਕਿਉਂਕਿ ਭਾਜੀ ਦੂਰ ਦੇ ਢੋਲ ਨਾਲ ਸੁਹਾਵਣੇ ਹੀ ਹੁੰਦੇ ਆ। ਇਹ ਜਦੋਂ ਉੱਥੇ ਜਾ ਕੇ ਪਤਾ ਲੱਗੂਗਾ ਨਾ, ਫੇਰ ਇਹਨੂੰ ਇੱਥੇ ਦੀ ਵੈਲਿਊ ਪਤਾ ਲੱਗੂ ਵੀ ਪੰਜਾਬ 'ਚ ਮੈਂ ਬੈਠਾ ਸੀਗਾ, ਮੇਰਾ ਆਪਣਾ ਘਰ ਸੀ, ਮੇਰਾ ਆਪਣਾ ਦਫ਼ਤਰ ਸੀ, ਮੌਜ ਨਾਲ ਉੱਠਦਾ ਸੀ, ਮੌਜ ਨਾਲ ਸੌਂਦਾ ਸੀ। ਉੱਥੇ ਕਿਸੇ ਨੇ ਨਹੀਂ ਪੁੱਛਣਾ ਵੀ ਕੀ ਆ ਕੀ ਨਹੀਂ ਹੈ।
ਤਾਂ ਹੀ ਮੇਰਾ ਵੀ ਇੱਕ ਵਾਰੀ ਮਨ ਕਹਿੰਦਾ ਵਾ ਵੀ ਇੱਕ ਵਾਰੀ ਇਹਨੂੰ ਔਖਾ ਸੌਖਾ ਟੈਟ ਫੈਟ ਹੋ ਕੇ ਭਾਜੀ ਭੇਜ ਦੇਵਾਂ, ਜਦੋਂ ਉੱਥੇ ਜਾ ਕੇ ਪਿਆ ਨਾ ਕੰਮ ਕਰਨਾ ਇਹਨੂੰ ਸਵੇਰੇ ਚਾਰ ਵਜੇ।
ਚਲੋ ਭਾਜੀ ਜੇ ਨਹੀਂ ਮੰਨਦਾ ਫਿਰ ਕਰੋ ਹੱਲ, ਫਿਰ ਹੋਰ ਕੀ ਆ।
ਬਾਕੀ ਸਮਝਾ ਕੇ ਦੇਖ ਲੈਂਦੇ ਹਾਂ ਇੱਕ ਵਾਰੀ।
ਹਾਂ, ਬਾਕੀ ਸਮਝਾਓ। ਬਾਕੀ ਮੈਂ ਚੱਲਿਆ ਸੀ ਕਿਤੇ, ਮੈਂ ਤਾਂ ਚਲ।
ਤੁਸੀਂ ਅੱਜ ਤੁਸੀਂ ਜਾਇਓ, ਮੈਂ ਅੱਗੇ ਕਦੇ ਮਨਾ ਨਹੀਂ ਕੀਤਾ। ਅੱਜ ਥੋੜ੍ਹਾ ਜਿਹਾ ਮਨ ਵੀ ਪਰੇਸ਼ਾਨ ਆ, ਚਲੋ ਤੁਹਾਡੇ ਨਾਲ ਦੁੱਖ ਸੁੱਖ ਕਰਕੇ ਮੇਰਾ ਮਨ ਹੌਲਾ ਤਾਂ ਹੋ ਗਿਆ, ਪਰ ਥੋੜ੍ਹੇ ਕੰਮ ਵੀ ਪੈਂਡਿੰਗ ਆ, ਮੈਂ ਕੰਮ ਕਰ ਲਾਂ।
ਨਹੀਂ, ਚਲੋ ਤੁਸੀਂ ਕਰੋ ਕੰਮ।
ਅੱਛਾ ਭਾਜੀ, ਇਹ ਦੱਸੋ ਖਾਣਾ ਪੀਣਾ ਕੀ ਹੈ?
ਨਹੀਂ ਨਹੀਂ ਭਾਜੀ, ਮੈਂ ਨਾ ਸਿਰਫ ਤੁਸੀਂ ਤੁਹਾਡਾ ਜਦ ਮੈਨੂੰ ਫੋਨ ਤੇ ਲੱਗਾ ਵੀ ਮੂਡ ਖਰਾਬ ਸੀਗਾ, ਮੈਂ ਕਿਹਾ ਚਲੋ ਭਾਜੀ ਕੋਲ ਹੋ ਗਿਆ ਮੈਂ ਯਾਰ, ਵੀ ਦਸ ਮਿੰਟ ਲਾ ਕੇ ਆਵਾਂ।
ਚਾਹ ਮੰਗਾਵਾਂ ਥੋੜ੍ਹੀ ਥੋੜ੍ਹੀ? ਧੰਨਵਾਦ ਗੋਲਡੀ ਭਾਜੀ ਤੁਹਾਡਾ ਬਹੁਤ ਬਹੁਤ।
ਚਲੋ ਠੀਕ ਆ ਭਾਜੀ, ਕਰੋ ਤੁਸੀਂ।
ਚਲੋ ਜੇ ਚਾਹ ਪੀ ਲੈਂਦੇ ਥੋੜ੍ਹੀ ਥੋੜ੍ਹੀ।
ਨਹੀਂ ਨਹੀਂ ਭਾਜੀ, ਫੇਰ ਆਵਾਂਗੇ, ਫੇਰ ਪੀਵਾਂਗੇ।
ਚਲੋ
ਤੁਸੀਂ ਸਮਝਾਇਓ ਘਰ ਘਰ ਦੇ ਸਾਰੇ ਬਹਿ ਕੇ ਉਹਨੂੰ ਸਮਝਾਇਓ ਇੱਕ ਵਾਰ।
ਮੈਂ ਸਮਝਾਉਣਾ ਭਾਜੀ।
ਚੱਲ ਠੀਕ ਆ, ਕਰਦਾ ਰੁੱਕ ਕੇ। ਉਹ ਹੋਰ ਮਨਿੰਦਰ, ਤੂੰ ਤਾਂ ਪੰਜ ਮਿੰਟ ਤੱਕ ਆਉਣ ਵਾਲਾ ਸੀ,
ਹਾਂ, ਵਧੀਆ ਵਧੀਆ। ਉਹ ਕਿੱਥੇ ਯਾਰ, ਸਾਰਾ ਮੂਡ ਖਰਾਬ ਕਰਤਾ ਭਰਾ ਨੇ, ਤੈਨੂੰ ਪਤਾ ਹੀ ਆ ਵੱਡੇ ਭਰਾ ਦਾ ਮੇਰਾ।
ਕੀ ਹੋ ਗਿਆ?
ਉਵੇਂ ਪਰ ਕਲੇਸ਼ ਚੱਲਦੇ ਰਹਿੰਦੇ, ਨੂੰ ਪਤਾ ਘਰੇ ਬੜਾ ਮੁੱਕਣ ਦਿੰਦੇ ਆ ਕਲੇਸ਼।
ਕਲੇਸ਼ ਚੱਲਦੇ ਰਹਿੰਦੇ। ਤੂੰ ਐਂ ਕਰ ਯਾਰ, ਬਾਹਰ ਹੀ ਚੱਲ ਜਾ।
ਉਹ ਬਾਹਰ ਦੇ ਕਹਿ ਕੇ ਆਇਆ ਯਾਰ, ਮੈਂ ਕਹਿ ਤਾ ਅੱਜ, ਮੈਂ ਕਿਹਾ ਜਾਂ ਤਾਂ ਮੈਨੂੰ ਮੇਰਾ ਹਿੱਸਾ ਦੇ ਦਿਓ ਜਾਂ ਮੈਨੂੰ ਬਾਹਰ ਕੱਢ ਦਿਓ।
ਉਹ ਬਾਹਰ ਹੀ ਜਾ, ਬਾਹਰ ਹੀ ਫਾਇਦਾ ਵਾ। ਆਹ ਦੇਖ, ਪਰਸੋਂ ਭਰਾ ਨੇ ਫੋਨ ਭੇਜਿਆ ਮੈਨੂੰ ਐਪਲ ਦਾ।
ਹੈਂ, ਕਿਹੜਾ ਪੰਦਰਾਂ ਪ੍ਰੋ?
ਹੋਰ ਕੀ।
ਸਾਡਾ ਤਾਂ ਭਰਾਵਾ ਸੁਪਨਾ ਹੀ ਰਹਿ ਜਾਣਾ ਮੈਨੂੰ ਲੱਗਦਾ ਇੱਥੇ।
ਉਹ ਨਹੀਂ ਨਹੀਂ, ਤੂੰ ਬਾਹਰ ਪੈਸਿਆਂ ਦਾ ਅਰੇਂਜਮੈਂਟ ਕਰ, ਹੱਲ ਤੇਰਾ ਸਾਰਾ ਮੈਂ ਕਰਾ ਦੂੰਗਾ।
ਕਰਾ ਦੇਂਗਾ? ਤੇਰਾ ਹੈਗਾ ਬੰਦਾ ਕੋਈ?
ਹੋਰ ਕੀ, ਮੈਂ ਤਾਂ ਆਪ ਹਫਤੇ ਨੂੰ ਚੱਲਣਾ ਯਾਰ।
ਪੱਕਾ ਹੀ?
ਹੋਰ ਕੀ ਯਾਰ, ਇੱਥੇ ਦੇਖ, ਭਰਾ ਬਾਹਰੋਂ ਪੈਸੇ ਭੇਜੀ ਜਾਂਦਾ, ਦੁਕਾਨ ਵੀ ਖੋਲ ਲਈ ਐ, ਫੋਨ ਵੀ ਦੇਤਾ ਉਹਨੇ, ਪਰ ਬਾਹਰ ਵਰਗੀ ਮੌਜ ਨਹੀਂ ਹੈਗੀ। ਮੈਂ ਕੰਮ ਕਰਕੇ ਦੇਖ ਲਿਆ ਇੱਥੇ।
ਮੈਂ ਤਾਂ ਦੇਖਿਆ ਤੇਰਾ, ਦੇਖੋ ਦੇਖ ਕਿੱਦਾਂ ਸ਼ੋਰੂਮ ਖੜਾ ਕਰ ਲਿਆ ਤੂੰ ਤਾਂ।
ਮੈਂ ਤਾਂ ਇੱਥੇ ਚਾਰ ਕੁ ਬੰਦੇ ਰੱਖ ਜਾਣੇ ਆ ਯਾਰ, ਉੱਪਰ ਸੰਭਾਲਣ, ਥੱਲੇ ਸੰਭਾਲਣ, ਆਪਾਂ ਚੱਲ ਜਾਣਾ ਬਾਹਰ।
ਤੂੰ ਬੜੇ ਕਿਸਮਤ ਨਾਲ ਯਾਰ, ਤੇ ਇੱਕ ਤੇਰਾ ਭਰਾ ਵਾ ਦੇਖ ਲੈ, ਤੇ ਦੂਜਾ ਮੇਰਾ ਭਰਾ ਦੇਖ ਲੈ। ਉਹ ਜਦੋਂ ਕੋਈ
ਤੂੰ ਯਾਰ ਘਬਰਾਨਾ ਕਿਉਂ ਆ? ਤੈਨੂੰ ਮੈਂ ਕਿਹਾ ਤਾਂ ਹੈਗਾ, ਤੂੰ ਪੈਸੇ ਦਾ ਅਰੇਂਜਮੈਂਟ ਕਰ।
ਤਾਂ ਮਾੜਾ ਜਿਹਾ ਕੋਈ ਕੰਮ ਹੈਗਾ ਤੁਸੀਂ ਨਾਲ ਹੀ ਨੰਨਾ ਪਾ, ਹਰ ਇੱਕ ਗੱਲ ਤੇ ਨੰਨਾ ਹੀ ਹੁੰਦਾ ਉਹਨਾਂ ਦਾ।
ਤੂੰ ਜਾਣਾ ਕਿੱਥੇ ਆ? ਕੈਨੇਡਾ ਹੀ ਜਾ।
ਕੈਨੇਡਾ ਦਾ ਕਰਾ ਦੇਂਗਾ ਤੂੰ? ਮੈਂ ਪੈਸੇ ਦਾ
ਮੈਂ ਕਿਹਾ ਤੂੰ ਪੈਸੇ ਅਰੇਂਜਮੈਂਟ ਕਰ, ਸਾਰਾ ਹੱਲ ਮੈਂ ਕਰਾ ਕੇ ਦਊਂਗਾ।
ਕਿੰਨੇ ਕੁ ਪੈਸੇ ਲੱਗ ਜਾਣਗੇ?
ਪੱਚੀ ਤੋਂ ਤੀਹ ਲੱਖ ਰੁਪਏ ਕਰ ਲੈ।
ਕਹਿ ਕੇ ਤਾਂ ਆਇਆ ਯਾਰ, ਘ- ਮੈਂ ਹੀ ਘਰੇ ਕਲੇਸ਼ ਕਰਕੇ ਆਇਆ, ਮੈਂ ਕਿਹਾ ਮੈਨੂੰ ਪੈਸੇ ਕਰਕੇ ਦੋ ਜਿੱਦਾਂ ਮਰਜ਼ੀ, ਮੈਂ ਬਾਹਰ ਜਾਣਾ, ਮੈਂ ਨਹੀਂ ਇੱਥੇ ਰਹਿਣਾ।
ਪਤਾ ਕੀ ਆ, ਇੱਕ ਵਾਰੀ ਜਿੱਦਾਂ ਮਰਜ਼ੀ ਲੜ ਕੇ ਪੈਸੇ ਦਾ ਅਰੇਂਜਮੈਂਟ ਕਰ, ਬਾਹਰ ਵਰਗੀ ਮੌਜ ਨਹੀਂ ਹੈਗੀ ਇੱਥੇ। ਠੀਕ ਆ?
ਮੈਂ ਕਿਹਾ ਠੀਕ ਆ।
ਟੈਨਸ਼ਨ ਨਾ ਲਿਆ ਕਰ ਯਾਰ, ਭਰਾ ਦੇ ਹੁੰਦੇ ਆ ਮੈਂ ਹੈਗਾ। ਜੇ ਉਹ ਭਰਾ ਨਹੀਂ ਸਾਥ ਦੇ ਰਿਹਾ ਤਾਂ ਮੈਂ ਹੈਗਾ, ਮੈਂ ਸਾਥ ਦਊਂਗਾ ਤੇਰਾ।
ਤੂੰ ਮੇਰਾ ਭਰਾ ਵਾ ਵੀਰੇ, ਤੂੰ ਮੇਰਾ। ਮੈਂ ਕਰਦਾ ਕੋਈ ਨਹੀਂ, ਮੈਂ ਪੈਸਿਆਂ ਦਾ ਅਰੇਂਜ ਨਾ, ਤੂੰ ਭਰਾ ਨਾਲ ਮੇਰੇ ਗੱਲ ਕਰਕੇ ਰੱਖੀ, ਵੱਡੇ ਭਰਾ ਨਾਲ, ਫਿਰ ਉੱਥੇ ਹੀ ਜਾਣਾ ਮੈਂ ਕੈਨੇਡਾ।
ਮੈਂ ਕਿਹਾ ਕੈਨੇਡਾ ਹੀ ਜਾਣਾ ਤੂੰ, ਸੁਪਨੇ ਤੇਰੇ ਸਾਰੇ ਪੂਰੇ ਹੋ ਜਾਣੇ ਆ, ਘਬਰਾਈ ਨਾ। ਚਾਹ ਕੌਫੀ ਪੀਣੀ ਕੁਛ?
ਨਹੀਂ ਨਹੀਂ, ਮੈਂ ਚੱਲਦਾ।
ਚੱਲ ਠੀਕ ਆ। ਜਾਣਾ ਇਹਨੇ ਵੱਡੇ ਨੇ ਬਾਹਰ, ਉਹ ਇਹਨਾਂ ਨੇ ਇੱਥੇ ਹੀ ਚੱਕੀ ਪੀਸਣੀ ਆ। ਉਹ ਮੇਰੀ ਗੱਲ ਸੁਣ, ਆਟਾ ਪਾਤਾ ਵਾ, ਮੱਛੀ ਫਸਣ ਵਾਲੀ ਆ, ਬਾਕੀ ਕੰਮ ਤੂੰ ਸਾਂਭ ਲਈ, ਠੀਕ ਆ?
ਚਾਚੂ, ਤੁਸੀਂ ਸਾਡੇ ਕਮਰੇ 'ਚ ਕੀ ਕਰਦੇ ਹੋ?
ਹਾਂ ਮੇਰਾ ਮੈਂ ਕਿਉਂ ਆ ਨਹੀਂ ਸਕਦਾ ਤੇਰੇ ਕਮਰੇ 'ਚ?
ਹੈਂ, ਮੈਨੂੰ ਚਾਹ ਦਾ ਕਹਿ ਕੇ ਆਪ ਚਲੇ ਗਏ, ਇਹਦਾ ਵੀ ਸਰਿਆ ਹੀ ਪਿਆ ਦੱਸ।